ਅੱਜ ਤੁਹਾਨੂੰ ਐਸੇ ਭੈਣ ਭਰਾ ਦਾ ਪਿਆਰ ਦਿਖਾਉਂਦੇ ਆ। ਇੱਕ ਭੈਣ ਜਿਹੜੀ ਸਕੂਲੋਂ ਆਣ ਕੇ ਆਪਣੇ ਭਰਾ ਨੂੰ ਸਾਂਭਦੀ ਹੈ। ਤੁਸੀਂ ਦੇਖ ਸਕਦੇ ਜੇ ਭੈਣ ਭਰਾ, ਇੱਕ ਭਰਾ ਨੂੰ ਭੈਣ ਸਕੂਲੋਂ ਆਣ ਕੇ ਸਾਂਭਦੀ ਹੈ, ਗੱਲਾਂ ਕਰਦੀ ਹੈ, ਖੇਡਦੀ ਹੈ ਉਹਦੇ ਨਾਲ। ਔਰ ਭਰਾ, ਤੁਸੀਂ ਸੋਚੋ ਕਿ ਭਰਾ ਕਿਹਦਾ ਫੈਨ ਹੈ? ਜੌਨ ਸੀਨਾ, ਜਿਹੜਾ ਰੈਸਲਿੰਗ ਰੈਸਲਿੰਗ ਪਲੇਅਰ ਆ, ਉਹ ਜੌਨ ਸੀਨਾ ਦਾ ਫੈਨ ਹੈ। ਇੱਕ ਰੋਹਿਤ ਸ਼ਰਮਾ ਕ੍ਰਿਕਟ ਦੇ ਪਲੇਅਰ, ਉਹਨਾਂ ਦਾ ਫੈਨ ਹੈ। ਆਪਾਂ ਗੱਲ ਵੀ ਕਰਦੇ ਹਾਂ ਇਹਨਾਂ ਦਾ ਭੈਣ ਭਰਾਵਾਂ ਨਾਲ। ਭੈਣ ਜੀ, ਕੀ ਨਾਮ ਤੁਹਾਡਾ?
ਨਿਹਾਰਿਕਾ।
ਭੈਣ ਜੀ, ਕਦੋਂ ਦਾ ਵਾ ਤੁਹਾਡਾ ਬ੍ਰਦਰ ਇੱਦਾਂ?
ਜਨਮ ਤੋਂ ਹੀ। ਸਾਨੂੰ ਤਾਂ ਬਾਅਦ 'ਚ ਪਤਾ ਲੱਗਾ ਸੀ, ਸਵਾ ਮਹੀਨੇ ਤੋਂ ਬਾਅਦ ਫਿਰ ਪਤਾ ਲੱਗਾ ਸੀ ਸਾਨੂੰ ਕਿ ਇੱਦਾਂ ਪ੍ਰੋਬਲਮ ਹੈ, ਕਿਉਂਕਿ ਸਵਾ ਮਹੀਨੇ 'ਚ ਨਹੀਂ ਨਾ ਪਤਾ ਲੱਗਾ, ਬਾਅਦ 'ਚ ਪਤਾ ਲੱਗਾ। ਬੋਲਿਆ ਵੀ ਨਹੀਂ ਇਹ ਪੰਜ ਸਾਲ। ਇਹ ਪੰਡੋਰੀ ਤੋਂ ਬੋਲਿਆ। ਪੰਡੋਰੀ ਆਪਾਂ ਉੱਥੇ ਕੋਈ ਜਗ੍ਹਾ ਹੈਗੀ ਆ ਉਹ ਕੁੱਤੇ ਵਾਲੀ ਸ਼ਾਇਦ, ਉੱਥੇ ਇਹਨੂੰ ਫੁੱਲ ਮਿਲਿਆ ਸੀ ਅਤੇ ਕੇਲਾ ਮਿਲਿਆ ਸੀ ਅਤੇ ਆਪਾਂ ਉੱਥੇ ਕਹੇ ਇਹਨੇ ਬੋਲਣਾ ਨਹੀਂ, ਕਹਿੰਦੇ ਤੁਸੀਂ ਇਹਨੂੰ ਫੁੱਲ ਵੀ ਦਿਓ ਅਤੇ ਕੇਲਾ ਵੀ ਦਿਓ। ਉੱਥੇ ਇਹਨੂੰ ਖਵਾ ਕੇ ਉੱਥੇ ਹੀ ਅਤੇ ਨਾਲ ਹੀ ਅਗਲੀ ਜਗ੍ਹਾ 'ਤੇ ਮੱਥਾ ਟੇਕਣ ਗਏ ਸੀ, ਨਾਲ ਹੀ ਬੋ ਬੋਲ ਪਿਆ ਸੀ ਪੰਜ ਸਾਲ ਬਾਅਦ ਉੱਥੋਂ ਬੋਲਿਆ।
ਕਹਿੰਦੇ ਕਹਿੰਦੇ ਸਕੂਲੋਂ ਆਣ ਕੇ ਫਿਰ ਤੁਸੀਂ ਭਰਾ ਨੂੰ ਸਾਂਭਦੇ ਵੀ ਹੋ, ਤੁਹਾਡੇ ਨਾਲ ਗੱਲਾਂ ਵੀ ਕਰਦਾ, ਹੋਰ ਕਿਹਨਾਂ ਗੱਲਾਂ ਨਹੀਂ ਕਰਦਾ ਕੋਈ?
ਉਹ ਸਮਝ ਨਹੀਂ ਆਉਂਦੀ ਇਹਦੀ ਕਿਸੇ ਨੂੰ ਹੋਰ ਨੂੰ ਕੋਈ ਬੋਲੇ ਵੀ ਕੀ। ਸਕੂਲੋਂ ਆਣ ਕੇ, ਹੁਣ ਤਾਂ ਮੈਂ ਜਾਂਦੀ, ਹੁਣ ਤਾਂ ਮੈਂ ਕੰਪਿਊਟਰ ਵਗੈਰਾ ਜਾਂਦੀ ਹਾਂ। ਅਵੀ ਨੂੰ ਖਵਾ ਕੇ ਫਿਰ ਜਿੰਨੀ ਦੇਰ ਮੈਂ ਦੋ ਘੰਟੇ ਜਾਂਦੀ ਹਾਂ, ਇਹਨੇ ਖਾਣਾ ਨਹੀਂ ਕੁਛ, ਪੀਣਾ ਨਹੀਂ, ਫਿਰ ਆ ਕੇ ਇਹਨੂੰ ਮੈਂ ਖਵਾਉਣਾ, ਫਿਰ ਮੈਂ ਟਿਊਸ਼ਨ ਜਾਣਾ ਹੁੰਦਾ, ਫਿਰ ਉਦੋਂ ਵੀ ਇਹਨੂੰ ਖਵਾ ਪਿਲਾ ਕੇ ਹੁਣ ਮੈਂ ਘਰ ਆ। ਹੁਣ ਇਹਨੇ ਮੇਰੇ ਨਾਲ ਹੀ ਜੋ ਖਾਣਾ, ਮੰਮੀ ਨਾਲ ਉਹਨੇ ਖਾਣਾ ਹੀ ਨਹੀਂ, ਭਾਵੇਂ ਜੋ ਮਰਜ਼ੀ ਜ਼ੋਰ ਲਾ ਲਓ ਉਹਨੂੰ, ਤੁਸੀਂ ਪਾਣੀ ਦਾ ਵੀ ਲਾ ਲਓ, ਲਾਲਚ ਵੀ ਦੇ ਦਿਓ, ਉਹਨੇ ਨਹੀਂ ਖਾਣੀ। ਜੋ ਉਹਨੇ ਖਾਣੀ ਉਹਨੇ ਮੇਰੇ ਕੋਲ ਹੀ ਖਾਣੀ ਹੈ।
ਹੁਣ ਵੀ ਆਪਾਂ ਆਏ ਤੇ ਉਹ ਆਪਣੀ ਭੈਣ ਨੂੰ ਯਾਦ ਕਰਾ ਦੀਦੀ ਗਈ ਆ, ਚੀਜ਼ੀ ਚੀਜ਼ ਲੈਣ ਗਈ ਆ।
ਉਹ ਦੋ ਮਿੰਟ ਬਾਹਰ ਗਈ ਚੀਜ਼ ਲੈਣ ਗਈ ਸੀ ਅਤੇ ਉਹਨੂੰ ਤਾਂ ਹੀ ਕਿ ਬਾਹਰ ਮੈਂ ਗਈ ਸੀ ਚੀਜ਼ੀ ਲੈਣ ਅਤੇ ਉਹਨੂੰ ਤਾਂ ਹੀ ਕਿ ਫਟਾਫਟ ਆ ਜਾਏ, ਉਹ ਘਬਰਾ ਜਾਂਦਾ ਵਾ ਇੱਦਾਂ ਇਕੱਲਾ। ਉਹ ਮੰਮੀ ਕੋਲ ਨਹੀਂ, ਉਹਨੂੰ ਹੁੰਦਾ ਕਿ ਮੇਰੇ ਲਾਗੇ ਦੀਦੀ ਹੋਵੇ ਫਿਰ ਠੀਕ ਆ ਬਸ, ਉਹ ਡਰ ਜਾਂਦਾ।
ਤੇ ਖਿਆਲ ਖਿਆਲ ਪੂਰਾ ਰੱਖਿਆ ਜਾਂਦਾ ਭਰਾ ਦਾ ਫਿਰ।
ਹੋਰ ਬੜੇ ਆਰਾਮ ਨਾਲ।
ਤੇ ਗੱਲਾਂ ਪਤਾ ਕੀ ਕੀਤੀਆਂ ਜਾਂਦੀਆਂ ਭੈਣ ਭਰਾਵਾਂ ਨੂੰ?
ਉੱਦਾਂ ਹੀ ਨਾਰਮਲੀ ਆਪਸ 'ਚ ਕਦੇ ਟੀ ਵੀ ਲਾ ਦੇ, ਟੀ ਵੀ ਜ਼ਿਆਦਾਤਰ ਤਾਂ ਸਾਰਾ ਦਿਨ T V T V T V, W W E, John Cena ਵੇਖ ਲਿਆ, ਕ੍ਰਿਕਟਰ ਵੇਖ ਲਿਆ, ਬਾਰ ਬਾਰ ਕ੍ਰਿਕਟਰ ਨੂੰ ਮਿਲਣਾ, ਜੋਨ ਚੀਨੇ ਨੂੰ ਉਹਨੂੰ ਜੋਨ ਚੀਨੇ ਨੂੰ ਮਿਲਣਾ, ਰੋਹਿਤ ਸ਼ਰਮਾ ਨੂੰ ਮਿਲਣਾ, ਉਹਦਾ ਆਟੋਗ੍ਰਾਫ ਲੈਣਾ।
ਬਸ ਦੋ ਦੋ ਬੰਦੇ ਦਾ ਫੈਨ, ਹੋਰ ਕੋਈ ਕਾਰਟੂਨ ਵਗੈਰਾ ਕੁਛ ਨਹੀਂ ਦੇਖਦਾ ਬੱਚਾ?
ਬਸ ਹੋਰ ਕਾਰਟੂਨ ਦੇਖਦਾ ਵਾ, ਬਟ ਇੰਨਾ ਕਰੇਜ਼ੀ ਫੈਨ ਨਹੀਂ ਹੈਗਾ ਜਿੱਦਾਂ ਰੋਹਿਤ ਸ਼ਰਮਾ ਦਾ ਪਿੱਛੇ ਪਾਗਲ ਹੈ ਜਾਂ ਜੋਨ ਚੀਨੇ ਦੇ ਪਿੱਛੇ ਪਾਗਲ ਆ।
ਕਹਿੰਦੇ ਕੋਈ ਫੋਟੋ ਵੀ ਸਨਮਾਨਿਤ ਕਰਕੇ ਗਿਆ ਇਹਨੂੰ ਵੀ ਹੈ।
ਆਹ ਇਹਨੂੰ ਕੋਈ ਪਰਸੋਂ ਕੱਲ੍ਹ ਪਰਸੋਂ ਦੇ ਕੇ ਗਏ ਕੋਈ ਫੋਟੋ। ਉਹਨੇ ਕਿ ਪਹਿਲੇ ਵਾਲੇ ਇੰਟਰਵਿਊ 'ਚ ਆਪਣੇ ਬੋਲਿਆ ਸੀ ਨਾ ਕਿ ਮੈਂ ਜੋਨ ਚੀਨਾ ਨੂੰ ਮਿਲਣਾ, ਰੋਂਦੇ ਰੋਂਦੇ I need you, ਤਾਂ ਕਿਸੇ ਨੇ ਬਣਵਾ ਕੇ ਇਹਨੂੰ ਆਹ ਫੋਟੋ ਦਿੱਤੀ ਜੋਨ ਚੀਨਾ ਨਾਲ। ਉਦੋਂ ਦਾ ਜਦੋਂ ਦੀ ਫੋਟੋ ਆਪਾਂ ਉੱਪਰ ਲਾਈ ਉੱਥੇ ਸਾਈਡ 'ਤੇ ਕੰਧ 'ਤੇ, ਜੋਨ ਚੀਨੇ ਨੂੰ ਵੀ ਰੋਟੀ ਖਵਾ ਦਿਓ, ਜੋਨ ਚੀਨੇ ਨੂੰ ਵੀ ਪਾਣੀ ਪਿਲਾ ਦਿਓ, ਜੇ ਮੈਂ ਆਪਾਂ ਕੋਈ ਚੀਜ਼ ਖਾਣੀ, ਜੋਨ ਚੀਨਾ ਰਹਿ ਗਿਆ ਮੇਰਾ, ਜੋਨ ਚੀਨੇ ਨੂੰ ਵੀ ਪਿਲਾ ਦਿਓ। ਇਕੱਲਾ ਹੀ ਲੰਮੇ ਪੈ ਕੇ ਜੋਨ ਚੀਨੇ ਨਾਲ ਗੱਲਾਂ ਕਰੀ ਜਾਏਗਾ ਫੋਟੋ ਵੱਲ ਵੇਖ ਕੇ, ਜੋਨ ਚੀਨੇ ਤੂੰ ਠੀਕ ਹੈ, ਜੋਨ ਚੀਨੇ ਕੁਛ ਚਾਹੀਦਾ? ਫੋਟੋ ਫੋਟੋ ਥੋੜ੍ਹੀ ਬਾਹਰ ਆਉਣਾ ਉਹਨੇ, ਉਹਨਾਂ ਗੱਲਾਂ ਮਾਰੀ ਜਾਏਗਾ, ਜੋਨ ਚੀਨੇ ਕੀ ਹਾਲ ਹੈ, ਜੋਨ ਚੀਨਾ ਚੱਲੀਏ ਲੜੀਏ।
ਇਸ ਦੇਖਿਆ ਤੁਸੀਂ ਭੈਣ ਭਰਾਵਾਂ ਦਾ ਪਿਆਰ, ਪਰ ਬੇਟਾ ਹੁਣ ਤੁਸੀਂ ਸਾਂਭਦੇ ਪਏ ਹੋ, ਕੱਲ੍ਹ ਨੂੰ ਤੁਹਾਡੀ ਸ਼ਾਦੀ ਹੋ ਜਾਂਦੀ ਹੈ ਤੇ ਫਿਰ?
ਇਹਨੂੰ ਪੁੱਛੋ।
ਮੈਂ ਨਾ ਜਾਊਂਗਾ।
ਹੈਂ?
ਨਾ ਜਾਊਂਗਾ, ਨਾ ਜਾਊਂਗਾ।
ਨਾ ਜਾਊਂਗਾ।
ਦੀਦੀ ਦੇ ਨਾਲ ਜਾਏਂਗਾ?
ਹਾਂ, ਨਾ ਜਾਊਂਗਾ।
ਅੱਛਾ, ਫਿਰ ਖਿਲਾੜੀ ਕਿਹੜਾ ਤੈਨੂੰ ਵਧੀਆ ਲੱਗਦਾ ਵਾ?
ਲੈ ਜਾਊਂਗਾ।
ਰੋਹਿਤ ਸ਼ਰਮਾ।
ਰੋਹਿਤ ਸ਼ਰਮਾ।
ਹਾਂ ਜੀ।
ਤੇ ਪਲੇਅਰ ਜਿਹੜਾ ਉਹ ਇੱਕ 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 ਰੈਸਲਿੰਗ ਤੈਨੂੰ ਪਸੰਦ ਆ, ਉਹਦੇ 'ਚ ਰੈਸਲਿੰਗ 'ਚ ਕੌਣ ਪਸੰਦ ਆ?
ਜੌਨ ਚੀਨਾ।
ਹਾਂ।
ਤੇ ਹੋਰ?
ਹੋਰ।
ਰੈਂਡੀ ਓਡਨ।
ਹਾਂ।
ਰੈਂਡੀ ਓਡਨ ਤੇ ਜੌਨ ਚੀਨਾ। ਜ਼ਿਆਦਾ ਕਿਹਦਾ ਫੈਨ ਹੈ? ਜੌਨ ਚੀਨਾ ਦਾ?
ਹਾਂ।
ਹਾਂ।
ਕਿਹਨੂੰ ਮਿ- ਮਿਲਣਾ ਕਿਹਨੂੰ ਆ ਤੂੰ?
ਰੋਹਿਤ ਸ਼ਰਮਾ ਨੂੰ।
ਦੋਨਾਂ ਨੂੰ।
ਦੋਨਾਂ ਨੂੰ ਮਿਲਣਾ, ਜੌਨ ਚੀਨਾ ਨੂੰ ਵੀ, ਰੋਹਿਤ ਸ਼ਰਮਾ ਨੂੰ ਵੀ।
ਇਹ ਸੁਣਿਆ, ਦੇਖਿਆ ਤੁਸੀਂ ਭੈਣ ਭਰਾਵਾਂ ਦਾ ਪਿਆਰ, ਔਰ ਭਰਾ ਜਿਹੜਾ ਇੱਕ ਰੋਹਿਤ ਸ਼ਰਮਾ ਔਰ ਇੱਕ ਸ- ਜੌਨ ਸੀਨਾ ਰੈਸਲਿੰਗ ਪਲੇਅਰ ਆ, ਉਹਨਾਂ ਨੂੰ ਮਿਲਣਾ ਚਾਹੁੰਦਾ ਹੈ ਔਰ ਗੱਲਾਂ ਜਿਹੜੀਆਂ ਭੈਣ ਦੇ ਨਾਲ ਹੀ ਗੱਲਾਂ ਕਰਦਾ ਵਾ। ਹਾਂ ਭੈਣ ਜੀ, ਹੋਰ ਕੀ ਗੱਲ ਕਰਦਾ ਫਿਰ ਤੁਹਾਡੇ ਨਾਲ?
ਹੋਰ ਇਹ ਮੈਥ ਦੀ ਕੈਲਕੂਲੇਸ਼ਨ ਕਰ ਲੈਂਦਾ ਤਾਂ ਹਿਸਾਬ ਕਰਾ ਲਓ ਇਹਦੇ ਕੋਲ ਆਪਣੀ ਦੁਕਾਨ ਦਾ ਭਾਵੇਂ।
ਅੱਛਾ ਜੀ।
ਕੋਈ ਹਿਸਾਬ ਕਰਾਉਣਾ ਹੋਵੇ ਤੇ ਆਪਾਂ ਕਈ ਵਾਰੀ ਆਪਾਂ ਕਨਫਿਊਜ਼ ਹੋ ਜਾਂਦੇ ਹਾਂ, ਆਪਾਂ ਆਪਣੇ ਦੁੱਧ ਦੁੱਧ ਦਾ ਹਿਸਾਬ ਕਰਨਾ ਹੋਵੇ ਤਾਂ ਭੁਲੇਖਾ ਪੈ ਹੀ ਜਾਂਦਾ ਕਿ ਇੰਨੇ ਦਿੱਤੇ, ਇੰਨੇ ਨਾ ਗਏ ਹੋਏ ਵਿੱਚ। ਨਹੀਂ ਫਿਰ ਇਹ ਦੱਸ ਦੇਗਾ ਸੁਣ ਕੇ, ਹਾਂ ਇੰਨੇ ਹੋਏ, ਤੁਸੀਂ ਗਲਤ ਕਰਨ ਦੇ ਹੋ। ਕੈਲਕੂਲੇਟਰ ਨਹੀਂ ਸਾਡਾ ਗਲ ਗਲਤ ਹੋ ਜਾਏਗਾ, ਇਹ ਨਹੀਂ ਗਲਤ ਹੋ ਸਕਦਾ।
ਇਹਨਾਂ ਹਿਸਾਬ ਦੇ ਵਿੱਚ ਤੇਜ਼ ਆ ਬਹੁਤ ਜ਼ਿਆਦਾ।
ਹੂੰ, ਭਾਵੇਂ ਇਹਨੂੰ ਹੁਣੇ ਪੁੱਛ ਲਓ ਇੰਨੇ ਇੰਨੇ ਕਿੰਨੇ ਹੁੰਦੇ ਆ, ਜਾਂ ਇੰਨੇ ਦਿੱਤੇ ਸੀ, ਇੰਨੇ ਉਹਨੂੰ ਦੇ ਦਿੱਤੇ ਆ, ਕਿੰਨੇ ਬਚੇ ਸਾਡੇ ਕੋਲ, ਉਹ ਦੱਸ ਸਕਦਾ ਬੜੇ ਆਰਾਮ ਨਾਲ ਬਿਨਾਂ ਸੋਚ ਕੇ।
ਫਿਰ ਕਾਰਟੂਨ ਵੀ ਦੇਖਦਾ ਕਿ ਨਹੀਂ, ਸਿਰਫ ਇਹੀ?
ਕਾਰਟੂਨ ਵੀ ਵੇਖਦਾ ਹੈ, ਕਾਰਟੂਨ ਵੀ ਵੇਖਦਾ ਹੈ, ਕਾਰਟੂਨ ਤੇ ਵੇਖਦਾ ਵੇਖਦਾ ਕਾਰਟੂਨ ਬੜਾ ਘੱਟ, ਜ਼ਿਆਦਾ ਡਬਲਿਊ ਡਬਲਿਊ।
ਸਾਂਭ ਸੰਭਾਲ ਤੁਸੀਂ ਕਰਦੇ ਸਾਰੀ?
ਹੂੰ।
ਤੇ ਜਦੋਂ ਤੁਸੀਂ ਸਕੂਲ ਚਲ ਜਾਂਦੇ ਫਿਰ? ਜਦੋਂ
ਫਿਰ ਟੀਵੀ ਟੀਵੀ ਵੇਖ ਲਿਆ, ਇੱਧਰ ਉੱਧਰ ਝਾਤੀਆਂ ਮਾਰ ਲਈਆਂ ਜਾਂ ਫੋਟੋ ਨਾਲ ਗੱਲਾਂ ਕਰ ਲਈਆਂ, ਤੇ ਜਾਂ ਮੰਮੀ ਨੂੰ ਕਈ ਵਾਰੀ, ਮੰਮੀ ਨੂੰ ਤਾਂ ਘੱਟ ਹੀ ਬੁਲਾਏਗਾ। ਮੰਮੀ ਨੂੰ ਤਾਂ ਕਹੇਗਾ ਚਲੋ ਤੁਸੀਂ ਬਾਹਰ ਜਾ ਕੇ ਬਹਿ ਜਾਓ, ਮੇਰੇ ਲਾਗੇ ਨਾ ਲੱਗੋ।
ਮੈਂ ਉਹ ਕਹਿ ਰਿਹਾ, ਜਦੋਂ ਸ਼ਾਦੀ ਹੋ ਜਾਣੀ ਤੁਹਾਡੀ ਤਾਂ ਫਿਰ ਫਿਰ ਕੀ ਕਰੇਗਾ ਇੱਥੇ?
ਮੈਂ ਨਾ ਜਾਊਂਗਾ।
ਨਾਲ ਜਾਏਗਾ ਦੀਦੀ ਦੇ?
ਨਹੀਂ ਜਾਊਂਗਾ।
ਹਾਂ।
ਸੱਚੀ?
ਜਾ।
ਅੱਛਾ, ਮੈਨੂੰ ਦੱਸ ਆਪਣੇ ਬਾਰੇ ਕੁਛ, ਭੈਣ ਨਾਲ ਗੱਲਾਂ ਕਰ ਕੁਛ।
ਨਾ ਜੀ ਦਾ।
ਆਪਣੇ ਦਾਦੇ ਪੜਦਾਦੇ ਸਾਰੇ ਦਾ ਨਾਮ ਪਤਾ ਉਹਨੂੰ।
ਸੱਚੀ?
ਹਾਂ, ਸੱਚੀ।
ਸੁਣਾਓ ਹਾਂ ਮੈਨੂੰ ਆਪਣੇ।
ਦਾਦੂ ਦਾ ਕੀ ਨਾਂ ਸੀ? ਰੋ ਰੋਸ਼ਨ ਲਾਲ।
ਅੱਛਾ, ਫਿਰ ਹੋਰ ਭੈਣ ਭਰਾ ਜਿਸ ਤਰ੍ਹਾਂ ਸਾਰੇ ਬਹਿ ਕੇ ਗੱਲਾਂ ਕਰਦੇ, ਖੇਡਦੇ ਮਲਦੇ, ਉੱਦਾਂ ਹੀ ਫਿਰ ਰਾਤ ਨੂੰ ਵੀ ਗੱਲਾਂ ਹੁੰਦੀਆਂ ਫਿਰ?
ਹਾਏ, ਵ- ਰਾਤ ਨੂੰ ਤੇ ਇਹਨੇ ਵਲੋਗ ਵੇਖਣਾ ਹੁੰਦਾ ਭਾਰਤੀ ਹਰਸ਼ ਦਾ।
ਅੱਛਾ ਜੀ।
ਉਹ ਨਾ ਲਾ ਕੇ ਦੋ ਤੇ ਇਹਨੇ ਸੋਣਾ ਵੀ ਨਹੀਂ।
ਲੋਚਨ ਲਾਲ।
ਫਿਰ ਰੈਸਲਿੰਗ ਕਿਹੜੇ ਵੇਲੇ ਦੇਖਦੇ?
ਰੈਸਲਿੰਗ ਸਾਰਾ ਦਿਨ। ਹੁਣ ਹੀ ਟੀਵੀ ਬੰਦ ਕੀਤਾ ਤਾਂ ਕਰਕੇ ਇੱਦਾਂ, ਨਹੀਂ ਤੇ ਇਹਨੂੰ ਟੀਵੀ ਚਾਹੀਦਾ ਹੁਣ। ਇਹਨੇ ਜਾਂਦੇ ਤੁਹਾਡੇ ਟੀਵੀ ਲਵਾ ਲੈਣਾ, ਟੀਵੀ ਲਾ ਕੇ ਦੋ।
ਸਕੂਲ ਵੀ ਜਾਂਦਾ ਹੈ?
ਸਕੂਲ ਨਾਮ ਹੈਗਾ ਇਹ ਦੂਰ ਬੜੀ ਇਹਦਾ, ਗੌਂਸਪੁਰੇ ਸਕੂਲ ਹੈ। ਫਿਰ ਉਹ ਸਰ ਇਹਦੇ ਘਰ ਆ ਕੇ ਅਟੈਂਡੈਂਸ ਲਾ ਲੈਂਦੇ, ਬੁੱਕਸ ਇਹਨੂੰ ਮਿਲੀਆਂ ਹੋਈਆਂ ਘਰ ਹੀ। ਐਗਜ਼ਾਮ ਦੇ ਟਾਈਮ ਵਿੱਚ ਵਿੱਚ ਇੱਕ ਦੋ ਵਾਰੀ ਜਾਂਦਾ, ਫਿਰ ਰਹਿਣ ਦਿੰਦੇ ਆਪਾਂ।
ਤੁਸੀਂ ਵੀ ਪੜ੍ਹਾਉਂਦੇ ਹੋਵੋਗੇ ਕੁਛ ਆਪਣੇ?
ਹਾਂ, ਘਰ ਵੀ ਪੜ੍ਹਦਾ ਹੈ, ਹੁਣ ਤਾਂ ਸਗੋਂ ਸੱਤਵੀਂ 'ਚ ਹੋ ਗਿਆ ਘਰ ਬੈਠੇ ਬੈਠੇ। ਨਹੀਂ, ਫਿਫਥ ਦੇ ਟਾਈਮ ਸਕੂਲ ਗਿਆ ਸੀ, ਐਗਜ਼ਾਮ ਦਿੱਤੇ ਸੀ ਇਹਨੇ।
ਆਪਾਂ ਗੱਲ ਵੀ ਕਰਦੇ ਆ ਇਹਨਾਂ ਦੀ ਮੰਮਾ ਦੇ ਨਾਲ ਤੇ ਉਹਨਾਂ ਨੂੰ ਪੁੱਛਦੇ ਆ ਇਹ ਕਦੋਂ ਦੇ ਇੱਦਾਂ ਹੈਗੇ ਸੀ। ਹਾਂਜੀ ਭੈਣ ਜੀ, ਕਦੋਂ ਦੇ ਸੀ ਇਹ ਬੇਟਾ ਤੁਹਾਡਾ?
ਭਾਈ ਜਦੋਂ ਮੈਨੂੰ ਇਹਨੂੰ ਹੋਸ਼ ਆਈ ਹੈ ਤਾਂ ਪਹਿਲੇ ਤਾਂ ਮੈਂ ਸੋਚਿਆ ਇੱਦਾਂ ਵੀਕ ਵਗੈਰਾ ਹੋਏ ਦਾ ਹੈ, ਪਰ ਡਾਕਟਰਾਂ ਨੂੰ ਕਾਫੀ ਦਿਖਾਇਆ, ਉਹ ਕਹਿੰਦੇ ਇਹਨੇ ਹੋ ਜਾਣਾ ਠੀਕ, ਟਾਈਮ ਲੱਗਣ 'ਤੇ ਹੋਣਾ ਇਹਨੇ ਠੀਕ, ਅਤੇ ਬਾਕੀ ਇਹ ਜਮਾਂਦਰੂ ਹੀ ਕਹਿੰਦੇ ਪਏ ਇੱਦਾਂ ਦਾ ਹੀ ਹੈ।
ਭੈਣ ਭਰਾਵਾਂ ਦਾ ਵੇਖੋ ਪਿਆਰ ਕਿੱਦਾਂ, ਮੁੰਡਾ ਜੌਨ ਸੀਨਾ ਨੂੰ ਮਿਲਣਾ ਚਾਹੁੰਦਾ ਹੈ।
ਆਹੋ, ਅਤੇ ਮੇਰੇ ਨਾਲ ਤਾਂ ਇਹਦਾ ਪਿਆਰ ਘੱਟ ਹੈ, ਮਾਂ ਨਾਲ ਜ਼ਿਆਦਾ। ਕਹਿੰਦਾ ਵੀ ਮੈਂ ਮੈਂ ਤੂੰ ਮੇਰੀ ਮੰਮਾ ਘੱਟ ਆ, ਉਹ ਮੇਰੀ ਮੰਮਾ ਜ਼ਿਆਦਾ। ਮੈਨੂੰ ਕਹਿਣ ਦਾ ਮਤਲਬ ਵੀ ਮੈਨੂੰ ਤਾਂ ਨਾਂ ਦੀ ਮਾਂ ਹੀ ਨੇ ਬਣਾਇਆ ਦਾ ਇੱਕ ਹਿਸਾਬ ਦਾ। ਮੇਰੀ ਪਰਵਾਹ ਹੀ ਨਹੀਂ ਕਰਦਾ, ਭਾਵੇਂ ਮੈਂ ਪੰਜ ਦਿਨ ਬਾਹਰ ਚੱਲ ਜਾਂ ਕਿਤੇ ਦੂਰ, ਭਾਵੇਂ ਮੈਂ ਹਫ਼ਤਾ ਲਾਵਾਂ, ਇਹਨੇ ਮੈਨੂੰ ਲੱਭਣਾ ਹੀ ਨਹੀਂ ਕਿੱਥੇ ਗਈ ਮਾਂ।
ਜਦੋਂ ਭੈਣ ਵਿਆਹੀ ਗਈ ਕਿਤੇ,
ਉਹ ਕਹਿੰਦਾ ਮੈਂ ਨਾਲ ਜਾਊਂਗਾ ਜਾਂ ਮੈਂ ਆਪਣੇ ਘਰ ਰੱਖੂੰਗਾ, ਵਿਆਹ ਕੇ ਵੀ ਆਪਣੇ ਘਰ ਰੱਖੂੰਗਾ ਉਹਨੂੰ ਜੀਜੇ ਨੂੰ।
ਭੈਣ ਨੂੰ ਨਾਲ ਹੀ ਰੱਖਾਂਗਾ ਮੈਂ ਜਾਂ ਨਾਲ ਉਹਦੇ ਦਾਜ ਜਾਵਾਂਗਾ।
ਨਾ ਜਾਂ ਨਾਲ ਜਾਊਂਗਾ ਅਤੇ ਜਾਂ ਨਾਲ ਰੱਖੂੰਗਾ, ਇੱਕ ਕੰਮ ਕਰਨਾ। ਕਹਿੰਦਾ ਮੈਂ ਕਿਤੇ ਨਹੀਂ ਜਾਣ ਦੇਣਾ ਇਹਨੂੰ ਇਕੱਲੀ ਨੂੰ।
ਸ਼ਰਾਰਤ ਸ਼ਰੂਰਤ ਕਰ
ਸ਼ਰਾਰਤ ਬਥੇਰੀਆਂ ਕਰਦਾ, ਸ਼ਰਾਰਤਾਂ ਦੀ ਤਾਂ ਗੱਲ ਹੀ ਛੱਡੋ। ਇੱਕ ਵਾਰੀ ਬਿਮਾਰ ਹੋ ਗਈ ਸੀ, ਉਦੋਂ ਵੀ ਇਹ ਕਾਫੀ ਹੋ ਗਿਆ ਸੀ ਨਰਵਸ ਵੀ ਇਹਨੇ ਠੀਕ ਨਹੀਂ ਹੋਣਾ, ਇਹ ਠੀਕ ਹੋਏਗੀ ਤਾਂ ਮੈਂ ਰੋਟੀ ਪਾਣੀ ਖਾਣਾ। ਇਹ ਇਹਦੇ ਸੈੱਲ ਸੁਲ ਘੱਟ ਗਏ ਸੀ ਕੁੜੀ ਦੇ ਬਿਲਕੁਲ ਹੀ, ਅਤੇ ਇਹ ਬੜੀ ਬਿਮਾਰ ਹੋ ਗਈ ਸੀ ਵੀ ਇਹ ਬੋਲਦੀ ਵੀ ਨਹੀਂ ਸੀ, ਵੀ ਪਾਣੀ ਤੱਕ ਨਹੀਂ ਸੀ ਪੀਂਦੀ। ਅਤੇ ਇਹ ਕਹਿੰਦਾ ਸੀ ਜਦੋਂ ਇਹ ਠੀਕ ਹੋਏਗੀ ਉਦੋਂ ਮੈਂ ਰੋਟੀ ਖਾਣੀ ਹੈ। ਉਦੋਂ ਹੀ ਖਾਧੀ ਇਹਨੇ ਨਾਲ ਉਹਦੇ ਬਰਾਬਰ।
ਇਹ ਜਮਾਂਦਰੂ ਹੀ ਇੱਦਾਂ ਦਾ, ਇਹਦਾ ਕੋਈ ਇਲਾਜ ਲੂਜ ਕਿਤੇ ਦੇਖਿਆ?
ਇਹ ਜਮਾਂਦਰੂ ਇੱਦਾਂ ਦਾ। ਇਲਾਜ ਇਹਦਾ ਬੱਲੇ ਹੋਸਪਿਟਲ ਕਰਾਇਆ, ਹੈਂਡੀਕੈਪ ਸਕੂਲਾਂ 'ਚ, ਅਤੇ ਉਹਨਾਂ ਨੇ ਇਹਦੇ ਗਿੱਟੇ ਪਾਏ ਆ, ਬਾਥਰੂਮ ਵਾਲੀਆਂ ਥਾਵਾਂ ਢਿੱਲੀਆਂ ਕੀਤੀਆਂ, ਅਤੇ ਪੰਜ ਸਾਲ ਬਾਅਦ ਇਹ ਬੋਲਿਆ।
ਉਹ ਤਾਂ ਤੁਹਾਡੇ ਨਾਲ ਗੱਲ, ਤੁਹਾਡੇ ਨਾਲ ਘੱਟ, ਭੈਣ ਨਾਲ ਜ਼ਿਆਦਾ, ਰੋਟੀ ਪਾਣੀ ਸਭ ਕੁਛ ਉਹਦੇ ਕੋਲ ਕਰਵਾਉਣਾ।
ਭੈਣ ਨਾਲ ਜ਼ਿਆਦਾ, ਹਾਂ ਭੈਣ ਨਾਲ ਜ਼ਿਆਦਾ, ਮੇਰੇ ਨਾਲ ਨਹੀਂ ਹੈਗਾ ਇੰਨਾ। ਮੇਰੇ ਨਾਲ ਤਾਂ ਐਂ ਨਾ ਮਾਤਰ ਹੀ ਆ। ਕੋਈ ਚੀਜ਼ ਲੈਣੀ ਹੋਏ ਉਹ ਵੀ ਇਹਨੇ ਭੈਣ ਨੂੰ ਹੀ ਕਹਿਣਾ ਵੀ ਮੰਮੀ ਨੂੰ ਕਹਿ।
ਇਹ ਦੇਖਿਆ ਤੁਸੀਂ, ਉਹਨਾਂ ਦੀ ਮੰਮਾ ਨੂੰ ਵੀ ਸੁਣਿਆ, ਪਰ ਉਹਨਾਂ ਨੂੰ ਪ- ਉਹ ਕਹਿੰਦੇ ਮੈਨੂੰ ਤਾਂ ਕੁਛ ਨਹੀਂ ਕਹਿੰਦਾ, ਆਪਣੀ ਭੈਣ ਨੂੰ ਹੀ ਸਭ ਕੁਝ ਦੱਸਦਾ ਵਾ। ਮੈਂ ਕੋਈ ਚੀਜ਼ ਲੈਣੀ ਆ, ਮੈਂ ਕੋਈ ਗੱਲ ਕਰਨੀ ਹੈ, ਮੈਂ ਟੀ ਵੀ ਲਾਉਣਾ, ਸਭ ਕੁਛ ਆਪਣੀ ਭੈਣ ਨਾਲ ਹੀ ਗੱਲ ਕਰਦਾ। ਉਹ ਮੈਂ ਬਟਾਲਾ ਤੋਂ ਵਿੱਕੀ ਮਲਿਕ।